ਅੱਜ ਮੈਂ ਆਪ ਜੀ ਦੇ ਰੂਬਰੂ ਕੁਲਵਿੰਦਰ ਕਾਮੇਕੇ ਜੀ ਦੀ ਖੂਬਸੂਰਤ ਰਚਨਾ ਲੈ ਕੇ ਹਾਜ਼ਰ ਹਾਂ। ਇਸ ਰਚਨਾ ਵਿੱਚ ਉਹਨਾਂ ਨੇ ਸਾਨੂੰ ਮਨੁੱਖਾਂ ਨੂੰ ਸਹੀ ਜੀਵਨ ਜਾਚ ਸਿਖਾਉਣ ਦਾ ਯਤਨ ਕੀਤਾ ਹੈ। ਅਗਰ ਅਸੀਂ ਇਹ ਜੀਵਨ ਜਾਚ ਆਪਣੇ ਜ਼ਿੰਦਗੀ ਵਿੱਚ ਅਪਣਾਉਂਦੇ ਹਾਂ, ਆਪਣੇ ਜੀਵਨ ਵਿੱਚ ਅਪਣਾਉਂਦੇ ਹਾਂ, ਤਾਂ ਸਾਡਾ ਰੁਤਬਾ, ਸਾਡਾ ਕਿਰਦਾਰ ਸਮਾਜ ਵਿੱਚ ਉੱਚਾ ਉੱਠਦਾ ਹੈ। ਜਰਾ ਗੌਰ ਫਰਮਾਉਣਾ, ਸਾਦਾ ਰਹਿਣਾ ਅਸਲੀ ਗਹਿਣਾ, ਸਾਦਾ ਰਹਿਣਾ ਅਸਲੀ ਗਹਿਣਾ, ਦਿਖਾਵੇ ਤੋਂ ਤੈਂ ਦਿਲਾ ਕੀ ਲੈਣਾ। ਨਕਲੀ ਰੂਪ ਤਾਂ ਨਕਲੀ ਹੁੰਦਾ, ਨਕਲੀ ਰੂਪ ਤਾਂ ਨਕਲੀ ਹੁੰਦਾ, ਸੁਬਾਹ ਨੂੰ ਚੜ੍ਹਿਆ ਸ਼ਾਮ ਨੂੰ ਲਹਿਣਾ। ਪਿੱਠ ਪਿੱਛੇ ਕੀ ਕਿਸੇ ਨੂੰ ਭੰਡਣਾ, ਪਿੱਠ ਪਿੱਛੇ ਕੀ ਕਿਸੇ ਨੂੰ ਭੰਡਣਾ, ਚੰਗਾ ਹੁੰਦਾ ਮੂੰਹ ਤੇ ਕਹਿਣਾ। ਬੋਲਣ ਤੋਂ ਪਹਿਲਾਂ ਸਿੱਖ ਤੋਲਣਾ, ਬੋਲਣ ਤੋਂ ਪਹਿਲਾਂ ਸਿੱਖ ਤੋਲਣਾ, ਕਹਿਣ ਤੋਂ ਪਹਿਲਾਂ ਸਿੱਖ ਲੈ ਸਹਿਣਾ। ਸੱਚ ਦੀ ਸੰਗਤ ਵਧਾਵੇ ਸੋਭਾ, ਸੱਚ ਦੀ ਸੰਗਤ ਵਧਾਵੇ ਸੋਭਾ, ਬੁਰਾ ਬਦੀ ਦੀ ਬੈਠਕ ਬਹਿਣਾ। ਹਲੀਮੀ ਦੀ ਕੁੱਲੀ ਨਹੀਂਓ ਹਿਲਦੀ, ਕਿਲ੍ਹਾ ਹੰਕਾਰ ਦਾ ਢਹਿਣਾ ਹੀ ਢਹਿਣਾ। ਹਨੇਰੇ ਬਾਝੋਂ ਕਿਸ ਕੰਮ ਚਾਨਣ, ਦਿਨੇ ਨੀ ਦੀਂਹਦਾ ਤਾਹੀਂ ਟਟਹਿਣਾ। ਹਨੇਰੇ ਬਾਝੋਂ ਕਿਸ ਕੰਮ ਚਾਨਣ, ਦਿਨੇ ਨੀ ਦੀਂਹਦਾ ਤਾਹੀਂ ਟਟਹਿਣਾ। ਮਹਿੰਗਾ ਬੰਦੇ ਨੂੰ ਪਊ ਕੁਲਵਿੰਦਰਾ, ਮਹਿੰਗਾ ਬੰਦੇ ਨੂੰ ਪਊ ਕੁਲਵਿੰਦਰਾ, ਕੁਦਰਤ ਦੇ ਸੰਗ ਬਹੁਤਾ ਖਹਿਣਾ, ਕੁਦਰਤ ਦੇ ਸੰਗ ਬਹੁਤਾ ਖਹਿਣਾ। Thank you.